ਟਰਾਈ, ਦੂਜੇ ਪਾਸੇ ਬੰਤਾ ਬੋਹੇ ਵਾਲਾ, ਉਹ ਬੋਹੇ ਵਾਲਿਆ, ਉਹ ਬੱਲੇ, ਉਹ ਬੱਲੇ, ਪਰ ਹੈਰੀ ਕਿੱਥੇ ਮੰਨਦਾ, ਅੜ ਗਿਆ ਤੇ ਕੰਮ ਖੜ ਗਿਆ ਮੇਰੇ ਮਿੱਤਰੋ।
ਹੈਰੀ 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 ਐਚ ਆਰ ਚੌਵੀ ਟੋਚਨ ਗਰੁੱਪ ਦਾ tractor ਹੈ ਜੀ।
ਬਈ ਵਾਕਈ ਐਚ ਆਰ ਚੌਵੀ ਗਰੁੱਪ ਕਹਿੰਦੇ ਹੈਰੀ ਵਾਲੇ, ਤੇਰੇ ਕੋਈ ਲਵਪ੍ਰੀਤ ਦਾ ਗਰੁੱਪ ਕਹਿੰਦੇ ਕਰਦਾ ਟਰਾਈ ਮੇਰੇ ਮਿੱਤਰੋ।
ਉਸ ਤੋਂ ਬਾਅਦ
ਉਹ ਬੱਲੇ, ਉਹ ਬੱਲੇ, ਉਹ ਬੱਲੇ,
ਦੂਜੇ ਰਾਉਂਡ ਦਾ ਇੱਕ ਲਾਸਟ ਮੁਕਾਬਲਾ ਇੱਕ ਰਹਿ ਗਿਆ, ਦੁਬਾਰਾ ਹੋਣਾ ਉਹ। ਚਾਬੀ ਵਿੱਚ ਛੱਡ ਦਿਆ ਕਰੋ ਬਾਈ ਯਾਰ।
ਯਾਰ ਕਹਿੰਦੇ ਕਰਦਾ ਟਰਾਈ ਐਨ ਹੈਰੀ, ਉਧਰਲੇ ਪਾਸੇ
ਹੈਰੀ ਹੈਰੀ ਜੀਤ ਇੱਕ ਪਾਸੇ, ਮਨਜੀਤ ਤਲਵੰਡੀ ਸਾਬੋ।
ਬੰਤਾ ਬੋਹੇ ਵਾਲਾ, ਉਹ ਬੋਹੇ ਵਾਲਾ, ਉਹ ਬੋਹੇ ਵਾਲਾ ਅੱਜ ਤੇ ਗੋਰਿਆ ਕਹਿਰ ਹੋਈ ਜਾਂਦਾ ਜਿਹੜਾ
ਉਹ ਕਹਿਰ ਹੋਈ ਜਾਂਦਾ, ਕਹਿਰ ਹੋਈ ਜਾਂਦਾ, ਅੱਜ ਤਾਂ ਕਹਿਰ ਹੋਈ ਜਾਂਦਾ ਵਾਕਈ।
ਵਾਕੇ ਭੋਰਾ ਅੱਜ ਤੇ ਉਹ ਬਿਨਾਂ ਬਾਲਣ ਤੋਂ ਅੱਗ ਮੱਚੀ ਜਾਂਦੀ ਆ।
ਸਿਰਾ ਹੋਈ ਜਾਂਦਾ। ਕਿਉਂ ਚਾਚਾ ਜੀ? ਵਰਲਡ ਕਵਰ ਗਰੁੱਪ ਦੇ ਸਾਡੇ ਚਾਚਾ ਜੀ ਸਿਰਾ ਕਰਾਈ ਜਾਂਦੇ ਆ।
ਵਾਕੀ ਜੀ ਅੱਜ ਤੇ ਚਲੋ ਫੇਰੀ ਦੇ ਐਚ ਆਰ ਚੌਵੀ ਗਰੁੱਪ ਵਾਲੇ ਉਹ ਕਰਦਾ ਟਰਾਈ ਮੇਰੇ ਮਿੱਤਰੋ। ਬੱਲੇ ਬੱਲੇ ਬੰਦਾ ਪੋਹਾ, ਹਾਏ ਹੋਏ ਮੇਰੇ ਰੱਬਾ, ਪਰ ਜਿਹੜਾ ਇੱਥੇ ਜਿਹਾ ਕਰਦੀ ਨਾ ਗਰਾਰੀ, ਉਹ ਮਾੜੀ ਗੱਲ ਆ। ਜੇ ਕਿਤੇ ਰੇਤਾ ਨਾ ਪਾਉਣਾ ਯੋਗਾ, ਫਿਰ ਸਿੱਧਾ ਯੋਗਾ ਇੱਕ ਨਹੀਂ ਸੀ ਖਿੱਚ ਕੇ ਲੈ ਜਾਂਦੇ, ਪਰ ਇੱਥੇ ਆ ਆ ਸਵਾਦ ਮੇਰੇ ਮਿੱਤਰੋ ਆ ਵੀ ਬੈਠ ਗਿਆ। ਆ ਦੇਖ ਕੀ ਬਣੀ ਜਾਂਦਾ। ਇੱਕ ਪਾਸੇ ਐਚ ਆਰ ਚੌਵੀ ਵਾਲੇ ਕਹਿੰਦੇ ਹੈਰੀ ਕਰਦਾ ਟਰਾਈ ਕਹਿੰਦੇ ਨੌਜਵਾਨ, ਉਹ ਲਵਪ੍ਰੀਤ ਬਰਾੜ ਦਾ ਗਰੁੱਪ ਮੇਰੇ ਮਿੱਤਰੋ। ਦੂਜੇ ਪਾਸੇ ਉਹ ਬੰਤਾ ਕਹਿੰਦੇ ਬੋਹੇ ਵਾਲਾ, ਉਹ ਮਾਨਸੇ ਏਰੀਏ ਤੋਂ ਚੱਲ ਕੇ ਆਇਆ ਉਹ ਹੈਰੀ, ਐਨ ਕਹਿੰਦੇ ਬੱਲੇ ਬੱਲੇ, ਉਹ ਬੱਲੇ।
ਲੈ ਬਾਈ, ਜਮਾਂ ਕੰਨੀ ਤੋਂ ਮੋੜ ਲਿਆਂਦਾ। ਫੁੱਟ ਦਾ ਤਾਂ ਨਹੀਂ ਸੀ।
ਇੱਕ ਪਾਸੇ ਹੈਰੀ, ਇੱਕ ਪਾਸੇ ਮਨਜੀਤ।
ਹੁਣ ਕਹਿੰਦੇ ਮੋੜ ਕੇ ਲਿਆਂਦਾ।
ਹੈਰੀ ਤੇ ਮਨਜੀਤ ਦੀ ਟੱਕਰ ਆ। ਹੈਰੀ ਕਹਿੰਦੇ ਫੂਫ ਵਾਲਾ, ਇੱਕ ਪਾਸੇ ਮਨਜੀਤ ਮਜੀਰੀ।
ਵਾਕਈ ਹੁੰਦੇ ਫੂਫ ਵਾਲਾ ਕਹਿੰਦੇ ਹੈਰੀ, ਹੈਰੀ ਦੇ ਮਨਜੀਤ ਦੀ ਟੱਕਰ ਹੈ।
ਇੱਥੇ ਰਾਮਗੜੀਏ ਦਾ ਧੰਨਵਾਦ ਆ ਸਾਡਾ ਵੱਡਾ ਭਾਈਆ। ਇੱਥੇ ਬੱਲੇ ਬੱਲੇ ਬੱਲੇ, ਇੱਥੇ ਮਨਜੀਤ ਨੇ ਹਮਲੇ ਕੀਤੀ ਆ।
ਬੱਲੇ ਲੱਗਦਾ ਏ ਇੱਥੋਂ ਖਿੱਚ ਕੇ ਲੈ ਗਿਆ, ਉਹ ਗੱਲ ਫੇਰ ਵੜਦੀ ਆ। ਐਨ ਵੱਡਾ ਮੇਲਾ ਕਰਾਇਆ ਵਰਲਡ ਵਾਰ ਟੋਚਨ ਗਰੁੱਪ ਵਾਲਿਆਂ ਦਾ, ਉਹ ਵੱਡਾ ਧੰਨਵਾਦ ਕਰਦੇ ਆ। ਉਹ ਜੇ ਇੱਥੋਂ ਲੈ ਗਿਆ ਹੁਣ ਤੇ ਲੈ ਗਿਆ, ਲੈ ਗਿਆ, ਲੈ ਗਿਆ, ਉਹ ਲੱਗਦਾ ਯੋ ਹੈਰੀ ਆ।
ਇੱਥੇ ਜੇ ਆ ਜੇ ਪਤਾ ਨਹੀਂ ਕੀ ਹੁੰਦਾ। ਹੈਰੀ ਖਿੱਚ ਕੀਰਤ ਪੱਤੀ ਪਾਣ ਕਰਦਾ ਕੌਣ ਮੰਡੀ ਵਾਲਾ ਕੀਰਤ ਪੱਤੀ ਬਾਈ ਪੁੱਜਿਆ ਹੋਇਆ।
ਬਾਕੀ ਕਹਿੰਦੇ ਕੀਰਤ ਪੱਤੀ ਵਾਲੀ ਕਹਿੰਦੇ ਉਹ ਗਰਾਊਂਡ ਲੱਗੀ ਆ, ਵੱਡੇ ਵਾਂਗ ਕਰਦਾ ਹੈਰੀਆ, ਉਹ ਸੱਕੇ ਮਾਰ ਕਰਦਾ, ਉਹ ਖਿੱਚ ਲੈ ਬੈਰੀਆ, ਜਿੱਦ ਪਈ ਐ ਤੇਰੀ, ਵੇ ਤੂੰ ਅੜੀਆਂ ਤੇ ਅੜਿਆ, ਉਹ ਮਿੱਤਰਾਂ ਦੀ ਜਾਨ ਦੇ ਬਣੀ, ਉਹ ਤੂੰ ਅੜੀਆਂ ਤੇ ਅੜਿਆ, ਮਿੱਤਰਾਂ ਦੀ ਜਾਨ ਦੇ ਬਣੀ। ਪੁਆਇੰਟ ਲੱਗਦਾ ਯਾਰ, ਹਾਏ ਓਏ ਮੇਰੇ ਰੱਬਾ, ਹਾਏ ਓਏ ਮੇਰੇ ਰੱਬਾ।
ਓਏ ਲੈ ਗਿਆ, ਲੈ ਗਿਆ। ਇੱਥੇ ਤੀਰਥ ਬੱਸੀ ਬਾਈ ਇੱਕ ਚਾਰ ਚੌਵੀ ਟੋਚਨ ਗਰੁੱਪ ਦੇ tractor ਨੇ ਬਾਜੀ।